ਫਗਵਾੜਾ ਦੇ ਏ ਐਸ ਆਈ ਇੰਦਰਜੀਤ ਸਿੰਘ ਦੀ ਭੁੱਲਰਾਈ ਦੇ ਕੋਲ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ। ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ। ਭੁੱਲਾਰਾਈ ਕਲੋਨੀ ਦੇ ਨੌਜਵਾਨ ਮਲਕੀਤ ਨੇ ਦੱਸਿਆ ਕਿ ਉਹ ਭੁੱਲਾਰਾਈ ਕਲੋਨੀ ਦੇ ਗੇਟ ਦੇ ਕੋਲ ਬੈਠੇ ਸਨ। ਅਚਾਨਕ ਜਦੋਂ ਆਵਾਜ਼ ਆਈ ਤਾਂ ਸੜਕ ਵੱਲ ਦੇਖਣ ਗਏ ਤਾਂ ਉੱਥੇ ਬੁਲਟ ਮੋਟਰਸਾਈਕਲ ਪਿਆ ਸੀ ਅਤੇ ਐਸਆਈ ਇੰਦਰਜੀਤ ਸਿੰਘ ਸੱਠ ਮੀਟਰ ਦੀ ਦੂਰੀ ਤੇ ਡਿੱਗਿਆ ਪਿਆ ਸੀ ਅਤੇ ਉਸ ਦੇ ਸਿਰ ਵਿੱਚ ਕਾਫੀ ਗੰਭੀਰ ਜ਼ਖਮ ਸਨ। ਮੌਕੇ ਤੇ ਇੱਕ ਥਰੀ ਵੀਲਰ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਜਿੱਥੇ ਡਾਕਟਰਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ।
ਹਾਂਜੀ, ਆਪਣਾ?
ਭਾਜੀ, ਆਪਣਾ ਨਾਮ ਅਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਹਾਂਜੀ, ਨਿਵਾ- ਨਿਵਾਸੀ ਭੁੱਲਾਰੇ ਕਲੋਨੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਹਸਪੀਟਲ 'ਚ ਆਏ?
ਸਰ, ਮਾਮਲਾ ਇਸ ਤਰ੍ਹਾਂ ਸੀ, ਇਹ ਨਾ ਜਿੱਦਾਂ ਬੋਟ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਢਾਬੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪਏ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ, ਜਿੱਦਾਂ ਨਾ ਕਦੀ ਆਪਾਂ ਕੋਈ ਪ- ਪਟਾਕਾ ਚੱਲਿਆ ਹੁੰਦਾ, ਇੱਦਾਂ ਨਾ ਆਵਾਜ਼ ਆਈ ਤੇ ਉਹ ਆਵਾਜ਼ ਆਉਣ ਤੇ ਅਸੀਂ ਭੱਜ ਕੇ ਦੇਖਿਆ ਵੀ ਕੋਈ ਲੱਗਦਾ ਗੱਲ ਹੋ ਗਈ। ਤੇ ਫੁੱਟਪਾਥ ਤੇ ਦੇਖਿਆ ਨਾ ਇਹਨੂੰ ਜਾ ਕੇ ਅਸੀਂ, ਇਹ ਫੁੱਟਪਾਥ ਤੇ ਪਏ ਸੀ ਡਿੱਗੇ, ਇਹਨਾਂ ਸਿਰ 'ਚ ਇੰਜਰੀ ਕਾਫੀ ਆ ਆਹ ਚੀਜ਼। ਤੇ ਉਸ ਤੋਂ ਜਿਹੜਾ ਬੋਰਡ ਸੀ ਨਾ, ਉਹ ਘੱਟ ਤੋਂ ਘੱਟ ਵੀ ਸੱਠ ਮੀਟਰ ਤੇ ਜਾ ਕੇ ਡਿੱਗਿਆ ਅੱਗੇ।
ਜਿਹੜਾ ਬੁਲਟ ਬੁਲਟ ਮੋਟਰਸਾਈਕਲ ਸੀਗਾ, ਉਹ ਇਹਨਾਂ ਕੋਲ ਬੇਕਾਬੂ ਹੋ ਗਿਆ ਜਾਂ ਕਿੱਦਾਂ?
ਹਾਂਜੀ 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 ਬੇਕਾਬੂ ਹੀ, ਮੇਰੇ ਹਿਸਾਬ ਨਾਲ ਬੇਕਾਬੂ ਹੋ ਗਿਆ, ਕਿਉਂਕਿ ਅਸੀਂ ਤਾਂ ਅਸੀਂ ਤਾਂ ਥੱਲੇ ਬੈਠੇ ਸੀ ਨਾ, ਬੇ- ਚਾਹ ਪੀਣ ਪਏ ਥੱਲੇ, ਸਾਨੂੰ ਤਾਂ ਇੱਕਦਮ ਜੋ ਪਟਾਕਾ ਪਿਆ।
ਅੱਛਾ ਜੀ। ਕਿਸੇ ਚੀਜ਼ 'ਚ ਹਿੱਟ ਤਾਂ ਨਹੀਂ ਹੋਏ?
ਇਹ ਅਸੀਂ ਪ੍ਰੋਪਰ ਨਹੀਂ ਕਹਿੰਦੇ ਕਿਸੇ ਚੀਜ਼ ਹਿੱਟ ਹੋਏ ਆ ਜਾਂ ਇਹ ਆਪਣੇ ਆਪ ਹੀ ਡਿੱਗੇ ਆ, ਪਰ ਲੱਗਦਾ ਇਦਾਂ ਵੀ ਕਿਸੇ ਚੀਜ਼ 'ਚ ਹਿੱਟ ਹੋਏ ਆ ਇਹ।
ਇਹ ਮੁਲਾਜ਼ਮ ਸੀਗੇ?
ਮੁਲਾਜ਼ਮ ਸੀ, ਹਾਂਜੀ, ਇੰਦਰਜੀਤ ਇਹਨਾਂ ਦਾ ਨਾਮ ਆ ਜੀ।
ਤੇ ਅੱਛਾ ਜੀ, ਕਿੱਥੇ ਦੇ ਆ?
ਇਹ ਮੇਰੇ ਖਿਆਲ ਪੀਪਾ ਰੰਗੀ ਦੇ ਕਹਿੰਦੇ ਆ ਜੀ, ਇੱਕ ਨੰਬਰ ਗਲੀ ਦੇ।
ਅੱਛਾ, ਤੇ ਤੇ ਮੌ ਮੌਕੇ 'ਤੇ ਹੋ ਗਈ ਸੀ ਮੌਤ ਇਹਨਾਂ ਦੀ?
ਹਾਂਜੀ ਹਾਂਜੀ ਜੀ, ਇਸ ਤਰ੍ਹਾਂ ਨਹੀਂ, ਮੌਕੇ ਤੇ ਨਹੀਂ ਆਪਾਂ ਕਹਿ ਸਕਦੇ। ਅਸੀਂ ਆਪਣੇ ਕੋਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਨਾਲ ਜਦੋਂ ਲਿਆਂਦਾ ਨੂੰ ਉੱਥੋਂ ਚੱਕ ਕੇ ਆਟੋ 'ਚ ਆਪਣੇ 'ਚ, ਤੇ ਮਤਲਬ ਕਿ ਰਸਤੇ ਵਿੱਚ ਹੀ ਪਤਾ ਨਹੀਂ ਡੈੱਡ ਹੋ ਗਏ ਆ ਜਾਂ ਉੱਥੇ ਹੋ ਗਏ ਸੀ, ਤੇ ਅਸੀਂ ਮਤਲਬ ਇੱਥੇ ਦੇਖਿਆ ਤੇ ਚੱਕਿਆ ਨਾਲ ਲਿਆ ਕੇ ਇੱਥੇ ਇਹਨਾਂ ਨੂੰ।
ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ।
ਜਿੱਦਾਂ ਹੁਣ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ?
ਅਪੀਲ ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਆਰਾਮ ਨਾਲ ਚੱਲੋ, ਕੋਈ ਆਪਣਾ ਕੋਹੋ ਜਿਹੀ ਚੀਜ਼ ਨਾ ਖਾ ਪੀ ਕੇ ਚੱਲੋ, ਆਪਣਾ ਟਾਈਮ ਨਾਲ ਘਰ ਜਾਓ, ਧੁੰਦਾਂ ਦਾ ਟਾਈਮ ਆ, ਠੀਕ ਹੈ ਜੀ। ਅੱਜ ਕੱਲ੍ਹ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ, ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ, ਜ਼ਿੰਦਗੀ ਬੜੀ ਕੀਮਤੀ ਆ, ਹੌਲੀ ਚੱਲੋ।